ਪਿਆਰਾ ਹੁੰਦਾ।
ਚੱਲ ਬੋਲੋ, ਬੋਲ ਦਿੱਤਾ।
ਮੇਲਾ ਵਾਲੀ ਜਾਨਵਰ ਐਨ ਜਾਨ ਪਾਈ ਹੋਈ ਆ ਮੇਲੇ ਦੇ ਵਿੱਚ, ਜਾਨਵਰਾਂ ਦੀ ਕਮਾਲ ਹੋਈ ਜਾਂਦੀ ਹੈ।
20,000 ਦੇ ਦਈਏ ਪੂਰਾ, ਉਹਦੇ ਬਿਨਾਂ ਪੁੱਛ ਲਾਤਾ ਮੈਨੇ ਮੁੰਡੇ
ਉਹ ਦੁਨੀਆ ਮੰਡੀ
ਉਹ ਕਿਹੜਾ ਚੱਲਦਾ?
ਕਾਇੜਾ ਨਹੀਂ ਹੈਗਾ,
ਚਿੜੀਆਂ ਕਿਹੜਾ?
ਪਿੰਡ ਮੁੱਲਾਪੁਰ ਦਾ ਮੇਲਾ ਦੇਖ ਕੇ ਨਿਹਾਲ ਹੋਈ ਜਾਂਦੀ ਹੈ।
ਉਹ ਦੇ ਦੇ।
ਨਹੀਂ ਨਹੀਂ ਜੀ,
ਤੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ
ਮੇਲੇ ਤੇ ਹੋ ਜੂ ਵੀ ਤੇਰੀ ਬੱਕਰੀ ਵਿਕੀ ਐ, ਤੇਰੀ ਅੱਜ
ਨਹੀਂ ਨਹੀਂ ਜੀ,
ਤੁਸੀਂ ਇਹ ਮੇਲੇ ਦੇ ਵਿੱਚ ਪੁੱਜੇ ਨੇ।
ਹੋ ਜੂ ਝੰਡੀ
ਨਹੀਂ
ਹਾਂ, ਮੇਲੇ ਦੀ
ਮੇਲੇ ਦੀ।
ਨੂਰਾ ਮਲੇਰਕੋਟਲਾ ਜੀ, ਸਾਡੇ ਨੂਰਾ
ਹੁਣ ਭਤੀਜਿਆ ਦੱਸ ਕੀ ਕਰਾਂ?
ਹੋਰ ਮਾਰ 500।
ਆ, ਨੂਰਾ ਦਲਾਲ ਜੀ,
500 ਹੋਰ ਸਾਢੇ
ਸਾਢੇ 20 ਦੀ ਬੱਕਰੀ ਦੇ
ਉਹਨਾਂ ਦਾ ਮਾਣ ਸਤਿਕਾਰ,
20 ਦੀ
ਨਹੀਂ ਜੀ,
ਮਲੇਰਕੋਟਲੇ ਵਾਲਾ ਦਾ ਧੰਨਵਾਦ। ਨਵਾਬ ਬੱਕਰੀਆਂ ਦਾ ਪਾਲੀ,
ਹੈ
ਮਾਰਿਆ ਜੋ ਫੌਜੀ ਵੇਚੂਗਾ।
ਨਵਾਬ ਬੱਕਰੀਆਂ ਦਾ ਪਾਲੀ, ਇਸ ਵੀਰ ਦਾ ਵੀ ਸਨਮਾਨ ਕਰਦੇ ਜੀ ਨਵਾਬ ਜੀ।
ਆਏ ਕੋਈ ਚੱਕਰ ਨਹੀਂ, ਵੇਚਣ ਕੋਈ ਰੱਖ ਲਾਂਗੇ।
ਆਓ ਜੀ ਨਵਾਬ ਸਾਹਿਬ।
21,000 ਦੀ ਦਿੰਨਾ, ਪੂਰੀ ਬਾਈ ਦੀ ਦਿੰਨਾ,
ਨਹੀਂ ਜੀ,
ਨਹੀਂ ਥੱਕੇ ਪਏ ਹੋਣਗੇ, ਠੀਕ ਹੈ, ਮੇਲਾ
ਹੋਰ ਕਿੰਨੇ ਛੱਡਦਾ ਤੂੰ? ਪੂਰੀ ਬਾਈ ਦੀ
ਨਹੀਂ ਜੀ,
ਦੇਖਦੇ ਆ।
ਮੌਕਾ ਹੈ। ਹਾਂ ਮਾਰ ਜਾ, ਓਏ
ਨਹੀਂ ਨਹੀਂ ਚੱਲਦੀ ਗੱਲ।
ਬਹੁਤ ਹੀ ਜਾਨਵਰ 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 ਨੇ ਅੱਜ ਕੱਲ੍ਹ ਦੀਆਂ
ਓਏ ਇਹ ਚੱਲਣੀ ਉਹ ਤੂੰ ਖੜ, ਹਲੇ ਤੇਰ ਤੇਰ, ਉਹ ਬਿੱਲਿਆ ਤੇਰ ਮਰ ਗਿਆ।
ਉਹ ਨਹੀਂ, ਉਹ ਨਹੀਂ, ਉਹ ਨਹੀਂ,
ਉਹ ਤੇਰ
ਨੀਚੇ ਬੱਕਰੀਆਂ
ਨਹੀਂ,
ਤੇਰ ਮਾਰ ਜਾ,
ਪੱਠੇ ਔਰ ਇਹਨਾਂ ਦੇ ਮਾਣ ਸਤਿਕਾਰ ਪਿੰਡ ਮੁੱਲਾਪੁਰ ਦੀ ਧਰਤੀ ਤੇ ਇਹਨਾਂ ਜਾਨਵਰਾਂ ਦੇ
ਉਹ ਨਹੀਂ ਯਾਰ, ਨਹੀਂ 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 ਨਹੀਂ
ਉਹ ਥੜਤਾ ਜਾ
ਜਿਨ੍ਹਾਂ ਨੇ ਸਾਂਭ ਦਿੱਤੇ, ਉਹਨਾਂ ਦਾ ਮਾਣ ਸਤਿਕਾਰ ਹੈ।
ਭਾਈ, ਉਹ ਨੋਟ ਵੀ ਮੋੜਤਾ ਤਾ ਮੇਰੇ ਯਾਰ।
ਆਏ ਤਾਂ ਜਮਾ ਕਰ ਲਾ, ਇਹਦਾ ਇਲਾਜ ਕਰ ਦੇਣਾ।
ਅਗਲਾ ਨਾਰੰਗਵਾਲ, ਅਗਲਾ ਨਾਰੰਗਵਾਲ ਆਵੇ ਮੇਰੇ ਅਗਲੀ ਵੇਟ ਕਰੀਏ।
ਉਹ ਸਾਡੇ ਬਾਈ ਦੀ ਦੇ ਛੋਟੇ ਭਾਈ, ਪਕਾਈਆਂ ਦਾ
ਨਹੀਂ ਨਹੀਂ
ਉਹ ਤਾਂ ਗੱਟੂ ਕੱਟ ਲਓ ਯਾਰ, ਖਰਾ ਦੇਣਾ ਗੱਟੂ ਕੱਟ ਲਓ।
ਕੋਈ ਫਾਇਦਾ ਨਹੀਂ, ਵੇਚ ਦੇ ਵਧੀਆ ਰਹੇਗਾ।
ਤਿੰਨ ਹੋਰ ਲੱਗ ਜਾਣਗੇ
ਹੁਣ ਕੀ ਕਰਾਂ ਬਾਈ,
ਬਸ ਫਿਰ ਨਹੀਂ ਹੋਰ
ਤੋਂ ਬਾਅਦ ਦੋ ਹੋਰ ਲੈ, ਇੱਕ ਹਰਮਨ ਨੂੰ ਕਹ ਲਿਆਊਗਾ ਜਾ ਕੇ।
ਹੋਰ ਲੈ ਲਾਂਗੇ, ਆ ਜਾ।
ਪੱਠ ਚੰਗੀ ਹੈ, ਲੋਹੀ
ਪੜ ਚੰਗੇ ਰੁਪਈਏ ਵੀ ਚੰਗੇ ਆ, ਪਹਿਲੇ ਆਟਵਾਂ ਦੀ ਆ।
ਦੇ ਦੇ ਬਾਈ, ਠੀਕ ਆ ਹੁਣ।
ਕੱਲਿਆਂ ਵੀ ਦੇਖ ਲੈ, ਪਹਿਲੇ ਆ ਡਰ ਗਈ ਆ। ਕਿਉਂ ਬਈ?
ਕਾਲਾ ਮਹਾਰਾਜ ਤੋਂ, ਕਾਲਾ ਮਹਾਰਾਜ ਆਪਣਾ ਮਲੇਰਕੋਟਲਾ ਵੀ
ਨਾ ਯਾਰ, ਦੇਣੀਆਂ ਨਹੀਂ, ਉਰੇ ਫੜਾ ਦੇ। ਉਹ ਲਿਆ ਤੂੰ, ਕੁਝ ਨਹੀਂ ਹੁੰਦਾ ਹੈਗਾ।
ਰਾਜੂ ਸਹੀ ਸੌਦਾ। ਆ ਨਹੀਂ ਉਹ ਨਹੀਂ,
ਤੇਰੇ ਨਾਲ ਤੋਂ ਜੋੜਾ
ਦੁਕਾਨ ਰਾਜੂ
ਕੋਈ ਦਿੱਕਤ ਨਾ ਲਿਆਓ ਜੀ।
ਦੋ ਤੇ ਵੀ ਇਹ ਮਾਨ ਸਨਮਾਨ ਅਸੀਂ ਅੱਜ 100 ਬੰਦੇ ਦਾ ਕਰਨਾ, 100 ਦਾ
ਸਾਢੇ ਪੰਜ ਸਾਲ ਲੈ ਫੜ, 23 ਹਜ਼ਾਰ ਪੂਰੇ ਕਰ ਦੇ।
ਹੈ,
23 ਦੀ ਪੂਰੇ ਹੀ ਪੁੱਛ ਲੈ।
ਕਰਾਂਗੇ ਮੰਡੀ 'ਚ। ਕਾਲਾ ਮਹਾਰਾਜ ਘਰੋਂ ਜੀ,
23 ਦੀ ਪੂਰੀ।
ਹਾਂ ਕਹਿੰਦਾ ਮੈਂ ਲੈ ਜੂ,
ਜ਼ਿਲ੍ਹਾ ਬਠਿੰਡੇ ਤੋਂ ਆਇਆ ਮੇਰਾ ਵੀਰ।
ਕੋਈ ਨਾ, ਮੈਂ ਲੈ ਲਾ ਫੜ।
ਇਹ
ਜਿਹੜਾ ਮਰਜ਼ੀ ਲੈ ਲਈਏ।
ਕੋਈ ਲੈ ਲੈ, ਸਾਂਝੀ ਲੈ ਲੈ
ਬੱਕਰੀਆਂ ਦੀ ਸਟਾਲ ਲਾਈ ਹੋਈ
ਚੱਲ
ਕੋਈ।
ਆ, ਪਰ ਫਰੂਟ ਉਹਦੇ ਕੋਲ
ਕੋਈ ਚੱਕਰ ਨਹੀਂ, ਉਹ ਅਸੀਂ ਦੇਖਾਂਗੇ।
ਫੜਾ ਦੇ ਯਾਰ, ਉਹ ਨਹੀਂ ਦੇਣੀ।
ਉਸ ਵੀਰ ਦਾ ਧੰਨਵਾਦ।
ਓਏ ਬਿੱਲੇ, ਧੱਕਾ ਨਾ ਕਰ ਕਿਸੇ ਨਾਲ,
ਨਹੀਂ ਲੈਣੀਆਂ ਕਿੰਨੇ ਦੇ ਵਿੱਚ?
ਕਾਲਾ ਮਹਾਰਾਜ, ਜ਼ਿਲ੍ਹਾ ਬਠਿੰਡਾ,
ਕਿਸੇ ਗਰੀਬ ਨਾਲ ਧੱਕਾ ਨਾ ਕਰੋ।
32,000
ਇਹ ਰਾਂਝਾ ਰਾਜੀ ਹੈ।
ਉਸ ਵੀਰ ਦਾ।
ਉੱਥੇ ਦੂੰ।
ਬਸ ਉੱਥੇ ਹੀ ਤੈਨੂੰ ਕਹਿ।
ਗੱਲ ਸੁਣ, ਕਿਸੇ ਨਾਲ ਧੱਕਾ ਨਾ ਕਰ, ਲੈਣ ਵਾਲੇ ਨਾਲ ਨਾ ਦੇਣ ਵਾਲੇ।
ਅਸੀਂ ਮੰਡੀਆਂ ਦੇ ਕਰਾਵਾਂਗੇ।
ਅਗਲੇ ਦਾ ਮਨ ਦੁਖੀ ਨਹੀਂ ਕਰਨਾ, ਅਗਲੇ ਦੇ ਘਰੇ ਗਾਲਾਂ ਪੈ ਜਾਣ, ਆਪਣਾ ਕੀ ਜਾਊ 500 ਦੇ ਰੁਪਈਏ ਪਿੱਛੇ, ਇੱਕ 500-500 ਪਿੱਛੇ ਅਗਲੇ ਦਾ ਸੌਦਾ ਨਹੀਂ
ਸਾਡੇ ਵੀ ਕੱਢਣਗੇ, ਕਹਿਣਗੇ ਇੰਨੀ ਮਹਿੰਗੀ ਲਿਆ ਏ।
ਫਜ਼ਲ ਫਾਰਮ
ਗਾਲਣਾ। ਆਪਾਂ ਨੂੰ ਤਾਂ 500 ਨਾ ਇਹ ਬਣੇ ਕੇ ਅਗਲੇ ਦਾ ਗੰਡੇ ਨਾ ਗਾਲ।
ਆਪਣਾ ਮਾਂ ਜੀ ਮਲੇਰਕੋਟਲੇ ਦਾ ਬੱਕਰੀਆਂ ਦਾ ਫਾਰਮ ਆ ਜੀ, ਫਾਰਮ ਜੀ।
ਲੈ ਬਾਈ ਬੱਕਰੀ ਦੇਈ ਨਾ ਦੇਈ, ਚਾਹੇ ਲੈ ਜੇ ਪ੍ਰੇਮੀ।
ਬਹੁਤ ਬਹੁਤ ਧੰਨਵਾਦ।
ਉਹ ਖੜ ਜਾ,
ਮੜਾ ਬਈ ਖਾੜਾ ਖੁੱਲਾ ਕਰ ਲਓ ਵੱਡੇ ਭਾਈ, ਅਸੀਂ ਵੀ ਖੜਦੇ ਹੋ ਜਾਂਗੇ ਨਾ ਵੀਰੇ।
ਧੰਨਵਾਦ।
ਉਹ ਚਾਚਾ ਕੋਈ ਨਾ ਕੋਈ ਨਾ ਉਹਦਾ ਫੜਾ ਦੇ ਬਈ।
ਗੱਲ ਦੇਖ ਕੇ ਸਾਰਾ ਜਾਂਦੇ ਆ।
ਚਾਹੇ ਲੈ ਜੇ ਪ੍ਰੇਮੀ, ਚਾਹੇ ਲੈ ਜੇ ਸਲੇਮੀ, ਫੌਜੀ ਮਿਲਟਰੀ ਚ ਦੁੱਧ ਪੀ ਜਾਊਗਾ।
ਠੀਕ ਹੈ, ਵਾਲਾ ਚੈਨਲ ਤੇ ਬੱਕਰਾ ਟੀਵੀ, ਦੇਸੀ ਟੀਵੀ, ਸਟੂਡੀਓ
ਬੱਕਰੀ ਵੇਚਣੀ ਹੈ ਵੇਚੀ, ਨਹੀਂ ਵੇਚਣੀ ਜਮਾ ਨਾ ਵੇਚੀ।
ਤੇ ਮਸ਼ਹੂਰ ਟੀਵੀ, ਗੁਰਸਾਹਿਬ ਟੀਵੀ, ਕਾਫੀ ਚੈਨਲ ਨੇ ਅੱਜ ਵਧਾਈ ਦੇ ਪਾਤਰ ਸਾਰਿਆਂ ਦਾ ਮਾਨ ਸਨਮਾਨ ਆਪਾਂ ਇਹਨਾਂ ਦਾ ਵੀ ਕਰਦੇ ਹਾਂ ਕਿ ਕੌਫੀ ਵਾਲੇ ਕਰ ਜਾਣਗੇ ਚੱਲ ਕੇ।
ਮੁੱਲ ਲਾਵਾਂਗੇ ਪੱਕਾ, ਕੰਮ ਨਹੀਂ ਛੱਡਦੇ ਕੱਚਾ। ਉਰਾਂ ਕਰ ਹੱਥ, ਤੇਰੀ ਹੁਣ ਬੱਕਰੀ ਵਿਕਦੀ ਹੈ, ਮੌਕਾ ਟਾਈਮ ਹੈ। ਇਤੋਂ ਬਾਅਦ ਬੱਸ ਤਾਂ ਬੱਸੇ ਹੈ, ਇਹ ਰੇਲ ਗੱਡੀ 'ਚ ਬੇਟਾਈਮ ਚੜਨਾ ਪਊ, ਕਿਉਂ ਰੇਲਾਂ ਵੇਲੇ ਕਵੇਲੇ ਆਉਂਦੀਆਂ ਨੇ, ਬੱਸਾਂ ਹਰਦਮ ਚੱਲਦੀਆਂ ਨੇ।
ਬਹੁਤ ਧੰਨਵਾਦ, ਕਿਉਂਕਿ ਬਾਕੀ ਵਾਲਾ ਜੀ ਬਾਤ ਕਰ ਲਾਂਗੇ ਤੇ ਚੱਕਿਓ ਜੀ, ਫੇਰ ਸਾਹਿਬ ਜੀ ਆਪਾਂ ਚੱਲ ਕਰਾਂਗੇ ਉਹਨਾਂ ਦੇ ਫਲ ਚੱਕ ਲਓ।
ਪੂਰੀ 24,000 ਦੀ ਹੋ ਗਈ ਓਏ ਬਸ।
ਆਜੋ ਮਾੜਾ ਜਿਹਾ ਦਰਸ਼ਨ ਸਿੰਘ
ਅੱਛਾ, ਤੂੰ ਹੀ ਤਾਂ ਬਾਹਲਾ ਲਾਤਾ।
ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਜੀ, ਆ ਦੇ ਦੇ।
ਏ ਬਸ, ਉਹ ਵਧੀਆ, ਉਹ ਓ ਵਧੀਆ ਵਧੀਆ ਹੈ ਹੈਂ?
ਨਹੀਂ ਜੀ, ਨਹੀਂ ਨਹੀਂ, ਗਰੀਬ ਬੰਦਾ ਲੈ ਰਿਹਾ, ਦੇ ਦੇ।
ਓਏ ਵਧੀਆ ਰਹੇਗਾ, ਓਏ ਵਧੀਆ ਰਹੇ ਹੈ,
ਨਹੀਂ ਜੀ, ਨਹੀਂ
ਗੁਰਸ਼ਹਿਰ ਟੀਵੀ
ਵਧੀਆ ਰਹੇਗਾ।
ਨਹੀਂ ਨਹੀਂ
ਓਏ ਟਾਈਮ ਹੈ,
ਸਾਡੇ ਨਾਲ ਕੇ
ਨਹੀਂ ਨਹੀਂ ਨਹੀਂ, ਪੈਸੇ ਲੱਗੇ
ਓਏ ਦੇਖ ਲੈ।
ਨਹੀਂ ਵੇਚਣੀ ਚਾਚਾ ਅਸੀਂ ਇੰਨੇ ਨਹੀਂ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਇਹ ਤਾਂ ਕਰਦਾ 26 25 ਦੀ ਝਾਕ, ਉੱਥੇ ਨਹੀਂ ਵਿਕਦੀ, ਉੱਥੇ ਨਹੀਂ ਵਿਕਦੀ।
ਨਹੀਂ, ਲੈਣੀ ਨਹੀਂ ਅਸੀਂ।
ਮੈਂ ਲੈਂਦਾ ਹੀ ਨਹੀਂ ਹੁਣ, ਮੈਂ ਲੈਂਦਾ ਹੀ ਨਹੀਂ ਹੁਣ।
ਉਹ Nott ਨਾ ਪਾੜਦੀ ਤੂੰ ਬਾਬਾ।
ਉਹ ਮੈਥੋਂ ਨਵਾਂ ਲੈ ਜੀ,
ਉਹ ਨਹੀਂ, ਉਹ ਤੂੰ ਕਹਾਂ ਲੈਣੀ ਨਹੀਂ ਬੱਕਰੀ ਆਪਾਂ ਉਹ ਕੋਈ ਚੱਕਰ ਨਹੀਂ, ਉਹ ਤੂੰ ਕਹਾਂ
ਪੁਰਾਣਾ ਮੈਨੂੰ ਦੇ ਜੀ। ਦੇ ਦੇ ਮੁੰਡਿਆ, ਨਵੀਂ ਉਮਰ ਦੇ ਮੁੰਡਿਆ, ਮੌਕਾ ਸਾਂਭ ਲੈ।
ਸਾਢੇ ਬਾਈ ਵਾਲੇ ਕਹਿੰਦਾ
ਓਏ ਮੌਕਾ
28,000 ਦੀ ਦੇ ਦੂੰਗਾ ਜੀ।
ਤੇਰਾ ਹੱਲ ਗਿਆ, ਦਿਮਾਗ ਨਾਲ ਹਲਾਤਾ ਮੇਰਾ।
ਬਾਬਾ ਵਿੱਚ ਵੜ ਜਾਓ, ਅਸੀਂ ਤਾਂ ਬਾਅਦ ਚ ਆਏ ਆ।
ਨਾ ਨਾ, ਇੱਧਰ ਖੋਲ ਕੇ ਦੇਖ ਲਓ ਕੋਈ।
ਵਿੱਚ ਵੜ ਜਾਓ ਵਿੱਚ।
ਨਹੀਂ, ਤੂੰ ਤਾਂ
ਕੋਈ ਨਾ ਵੀਰੇ, ਕੋਈ
ਚੱਲ ਕਹਤਾ ਦੀ ਵੀ ਹੈ ਕਿ ਨਹੀਂ?
ਓਏ ਖਾੜਾ ਤਾਂ ਖੁੱਲਾ ਕਰ ਲੋ,
ਦੇਖੇ ਬਾਈ, ਹੋਰ ਹੋਰ ਯਾਰ, ਆਹ ਗੱਲ ਬਣੀ ਨਾ।
ਓਏ ਖਾੜਾ ਤਾਂ ਕਰ ਲੋ ਖੁੱਲਾ।
ਵਾਹ ਬਈ ਵਾਹ, ਲੈ ਹੁਣ ਦਿਖਾਤਾ ਸਾਰਾ ਕੁਝ।
ਓ
ਉਹ ਮੇਰੀ ਬੱਕਰੀ ਕੋਲ ਬੱਕਰੀ
ਪ੍ਰੇਮੀ, ਓ ਪ੍ਰੇਮੀ, ਪਾ ਦੇ ਪ੍ਰੇਮ ਡੋਰੀਆਂ।
ਨਹੀਂ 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 ਚੱਲਦੀਆਂ ਹੋਰ ਨਹੀਂ ਪੈਂਦੀਆਂ। 25,000 ਮੰਗਦੇ ਪਏ, ਤੂੰ 1000 ਐਡਵਾਂਸ ਫਿਰਦਾ।
ਸੁਰਿੰਦਰਾ ਗੌਡ ਫਾਰਮ, ਜ਼ਿਲ੍ਹਾ ਬਠਿੰਡਾ, ਸਾਧੂ ਮਿੱਤਰਵਾਦੀ ਦੇ ਕੋਲੇ ਜੀ, ਉਹਨਾਂ ਦਾ ਗੋਡ ਫਾਰਮ ਹੈ ਬਠਿੰਡਾ।
ਓ ਪ੍ਰੇਮੀਆ, ਪਾ ਦੇ ਪ੍ਰੇਮ ਡੋਰੀ।
ਨਹੀਂ ਨਹੀਂ, ਹੁਣ ਨਹੀਂ ਪੈਣੀ ਹੈਗੀ।
ਬਹੁਤ ਬਹੁਤ ਧੰਨਵਾਦ।
ਮੇਲੇ ਦੀ ਗੱਲ ਤੇ ਝੰਡੀ
ਨਹੀਂ
ਮੇਰਾ ਥੋੜਾ ਬੱਕਰਾ ਵੀ ਜਿੱਥੇ ਗਿਆ ਸੀ ਕਰੇ ਨੇ।
ਮੰਡੀ ਕਾਹਨੂੰ ਕਰਦਾ ਰੰਡੀ?
ਨਹੀਂ ਚਾਚਾ, ਨਹੀਂ ਚੱਲਦੀ।
ਅੱਛਾ, ਮੇਰਾ ਇੱਕ ਦਿਨ ਤੇ ਰੱਖੋ।
ਹੁਣ ਇਹ ਸਾਈ ਤੇਰੀ ਫਾੜਾ ਪ੍ਰੇਮੀਆ, ਤੇਰੀ
ਨਹੀਂ ਨਹੀਂ, ਬਸ ਹੁਣ ਅਸੀਂ ਨਹੀਂ।
ਉਹ ਭੋਸੜੂ ਭਜਦਾ ਕਿਉਂ ਹੈ? ਓਏ ਆ ਵੇ, ਓ ਰਿਆ, ਓ ਰਿਆ, ਓ ਰਿਆ,
ਕਿਹੜੇ ਮੇਲੇ ਨਾਲ ਦੱਸੀ ਗਿਆ
ਓ ਰਿਆ,
ਯਾਰ ਐ ਨਾ ਕਰ ਯਾਰ, ਚਾਚਾ ਦਾ ਜ਼ੋਰ ਲਾਈ ਜਾਂਦਾ ਯਾਰ।
ਓ ਰੇ ਤਾਂ ਕੰਜਰਾ ਬੋਲਾ। ਓ ਪ੍ਰੇਮੀਆ,
ਓਏ ਇਹਦਾ ਜ਼ੋਰ ਲੱਗ ਗਿਆ ਬਈ, ਇਹ ਗੱਲ ਤੇ ਗੱਲ ਲੈ ਕੇ ਜਾ। ਕੀ ਗੱਲ ਹੈ ਯਾਰ?
ਓ ਪ੍ਰੇਮੀਆ,
ਹਾਜੀ ਕੋਲ ਚੈਨਲ
ਵੀਰੇ ਪ੍ਰੇਮੀ ਸੀ ਵੀ ਭੱਜ ਗਏ ਸਾਰੇ।
ਆਪਾਂ ਕਰਾਂਗੇ।
ਉਹਨਾਂ ਤੋਂ ਬਿਨਾਂ ਕੋਈ ਹੋਰ
ਇਹ ਭੱਜ ਗਏ ਪ੍ਰੇਮੀ ਸਾਰੇ, ਓ ਭਾਈ ਭੱਜ ਗਏ ਪ੍ਰੇਮੀ ਸਾਰੇ।
ਤਰਸੇਮ ਸਿੰਘ ਜੀ
ਨਾਲ ਗੱਲ ਕਰਾ।
ਹੁਣ ਕੰਮ ਕਰਾਂਗੇ ਬਾਰੇ ਦੇ ਨਿਆਰੇ। ਉਰੇ ਆ ਓਏ, ਜਾ ਬੱਕਰੀ ਤੇਰੀ ਵੇਚਤੀ, ਉੜਦਾ ਪੰਛੀ ਆਕਾਸ਼ੋਂ ਆ ਉਤਰਿਆ, ਚਾੜਤੀ ਜਹਾਜ਼ ਚ, ਬੱਕਰੀ ਵੇਚਤੀ ਪੂਰੀ 25 ਦੀ।
ਹੁਣ ਬਾਈ
ਓਏ
ਹੋ ਗਈ ਗੱਲਬਾਤ।
ਕਾਹਨੂੰ ਕਹਿਣਾ? ਆ ਲੈ ਲੈ, ਇਹ ਨਹੀਂ ਲੈਣੀ, ਇਹ ਨਹੀਂ ਲੈਣੀ, ਇਹ ਨਹੀਂ ਲੈਣੀ, ਇਹ ਨਹੀਂ ਲੈਣੀ, ਇਹ ਨਹੀਂ ਲੈਣੀ।
ਦੱਬ ਲਿਆ ਮੇਲਾ। ਗਿਣਿਆ ਦੋ ਪੈਸੇ, ਗਿਣਿਆ ਦੋ ਪੈਸੇ, ਖਿੱਚ ਲਿਆ ਕੰਮ, ਖਿੱਚ ਕੇ ਰੱਖ, ਖਿੱਚ ਕੇ, ਖਿੱਚ ਕੇ ਰੱਖ ਕੰਮ, ਖਿੱਚ ਕੇ ਪੈ ਗਿਣਿਆ ਦੋ ਜੀ।
ਲੈ ਪੈਸੇ ਦਈਏ ਆ ਮੇਰੇ ਉਹਦੇ ਪੈਸੇ। ਆ ਤਾਂ ਮੇਰੀ ਸਾਈ ਤੇ ਮੈਂ ਲੈ ਲਈ।
ਆ ਮੇਲਾ ਲੁੱਟ ਲਿਆ। ਇੱਧਰ ਆ ਮਾੜੇ
ਉਹ ਲੈਣ ਵਾਲਾ ਲੈ ਗਿਆ, ਰਹਿਣ ਵਾਲਾ ਰਹਿ ਗਿਆ।
ਬਾਈ ਜੀ, ਇੱਧਰ ਆ ਮਾੜਾ ਜੀ। ਬਾਈ ਜੀ, ਬਾਈ ਜੀ ਸਾਹਮਣੇ ਹੋ ਜਾਓ, ਚਾਚਾ ਜੀ ਸਾਹਮਣੇ ਹੋ ਜਾਓ,
ਉਹ ਲੈ ਬਾਈ
ਸਾਹਮਣੇ ਹੋ ਜਾਓ।
ਚੱਕ।
ਲੈ ਜੀ ਮੁੱਲਾਪੁਰ।
ਓਏ ਵੀਡੀਓ ਕਰਾ ਇੱਧਰ ਮੂੰਹ ਕਰ, ਬੱਕਰੀ ਲਿਆ ਵਿਚਾਰੇ। ਉਹ ਬੱਕਰੀ ਲਿਆ ਵਿਚਾਰੇ ਨਾਨੂ।
ਆ
ਲਓ ਜੀ ਬਾਈ ਜੀ, ਮੁੱਲਾਂਪੁਰ ਹੋ ਗਿਆ ਸੌਦਾ, ਬਾਬੇ ਚਾਚੇ ਨੇ ਕਰਾ ਰਾਜੂ ਨੇ ਪਹਿਲਾ ਸੌਦਾ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11,
ਪਹਿਲਾ ਸੌਦਾ ਮੁੱਲਾਂਪੁਰ ਹੋ ਗਿਆ ਬਾਈ ਜੀ। ਅੱਜ ਮੇਲਾ ਵੀ ਇੱਥੇ ਮੁੱਲ ਤੇ ਖਿੱਚ ਕੇ ਰੱਖ ਕੰਮ।
ਉਹ ਲੈ ਕਦੀ ਰਾਲਾ ਬੜੀ।
12, 13, 14, 15, ਲਓ ਵੀ ਬਾਜੀ, 16, 17, 18, 19, 20,
ਦੋ ਦੋ 15।
ਕੋਈ ਗੱਲ ਨਹੀਂ, ਬਹਿ ਪ੍ਰਧਾਨ ਜੀ।
21, 22, 23, 24, ਪੂਰੇ 25 ਤੇ ਗੱਲ ਨਹੀਂ ਕੱਚੀ।
ਚੱਕ।
ਲੈ ਮੈਨੂੰ ਦੇ ਦੇ 500, ਖੁਸ਼ੀ ਦਾ ਅੱਜ ਮੇਲੇ ਆਇਆ।
ਵਾਹ ਬਈ ਵਾਹ, ਕਿਉਂ ਮੰਨਦਾ
ਮੇਲੇ ਆਇਆ, ਖੁਸ਼ੀ ਦਾ ਦੇ ਦੇ ਅੱਜ ਦਾਨ।
ਐ ਕਿਆ ਕਰਦਾ ਈ?
ਮੁੰਡਾ ਵੀ।